ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, Punjab ਵਿੱਚ ਤਿੰਨ ਥਾਵਾਂ ਤੇ ਹਮਲੇ ਹੋਏ। ਫੌਜ ਦਾ ਬਿਆਨ ਸਾਹਮਣੇ ਆਇਆ ਇਸ ਨੂੰ ਲੈ ਕੇ ਤੇ ਫੌਜ ਨੇ ਕਲੀਅਰ ਕੀਤਾ ਹੈ ਕਿ ਤਿੰਨ ਥਾਵਾਂ ਤੇ Punjab ਵਿੱਚ ਹਮਲੇ ਹੋਏ ਨੇ ਤੇ ਫਿਰੋਜ਼ਪੁਰ ਉਸ ਦੇ ਵਿੱਚ ਸ਼ਾਮਲ ਹੈ, ਫਾਜ਼ਿਲਕਾ ਉਸ ਦੇ ਵਿੱਚ ਸ਼ਾਮਲ ਹੈ। ਤੇ ਇਸ ਤੋਂ ਇਲਾਵਾ ਹੁਣ ਅਮਰੀਕਾ ਦਾ ਬਿਆਨ ਵੀ ਜੋ ਭਾਰਤ ਪਾਕਿਸਤਾਨ ਦਾ ਤਣਾਅ ਚੱਲ ਰਿਹਾ ਉਸ ਨੂੰ ਲੈ ਕੇ ਆਇਆ ਹੈ। ਵਾਈਟ ਹਾਊਸ ਤੋਂ ਇਹ ਬਿਆਨ ਸਾਹਮਣੇ ਆਇਆ ਹੈ ਕਿ ਵਾਈਟ ਹਾਊਸ ਨੇ ਸਿੱਧੇ ਤੌਰ ਤੇ ਕਿਹਾ ਹੈ ਇਹ ਜਿਹੜਾ ਇਸ ਸਮੇਂ ਤਣਾਅ ਚੱਲ ਰਿਹਾ ਇਸ ਨੂੰ ਘੱਟ ਕਰਨਾ ਬਹੁਤ ਜ਼ਰੂਰੀ ਹੋ ਜਾਂਦਾ ਹੈ। ਇਹ ਦੇਖਿਆ ਗਿਆ ਸੀ ਕਿ ਬੀਤੇ ਦਿਨੀ ਜੇਡੀ ਵਾਂਸ ਵੱਲੋਂ ਇਹ ਪ੍ਰਤੀਕਿਰਿਆ ਦਿੱਤੀ ਗਈ ਸੀ ਅਮਰੀਕਾ ਦੇ ਉਪ ਰਾਸ਼ਟਰਪਤੀ ਵੱਲੋਂ ਕਿ ਸਾਨੂੰ ਜੰਗ ਨਾਲ ਕੁਝ ਨਹੀਂ ਲੈਣਾ ਦੇਣਾ, ਜੋ ਤਣਾਅ ਚੱਲ ਰਿਹਾ ਉਸ ਨਾਲ ਕੁਝ ਨਹੀਂ ਲੈਣਾ ਦੇਣਾ, ਪਰਮਾਣੂ ਜੰਗ ਤੱਕ ਗੱਲ ਨਾ ਪਹੁੰਚੇ ਇਹ ਅਸੀਂ ਉਮੀਦ ਕਰਦੇ ਹਾਂ। ਪਰ ਹੁਣ ਜਦੋਂ ਵਾਈਟ ਹਾਊਸ ਤੋਂ ਪ੍ਰਤੀਕਿਰਿਆ ਸਾਹਮਣੇ ਆਈ ਹੈ ਉਸ ਤੋਂ ਬਾਅਦ ਕੀ ਜਵਾਬ ਦਿੱਤਾ ਜਾਂਦਾ ਹੈ ਭਾਰਤ ਸਰਕਾਰ ਵੱਲੋਂ, ਇਹ ਜ਼ਰੂਰ ਦੇਖਣਾ ਅਹਿਮ ਰਹਿਣ ਵਾਲਾ ਹੈ, ਕਿਉਂਕਿ ਅਮਰੀਕਾ ਦਾ ਪਹਿਲਾਂ ਸਿੱਧੇ ਤੌਰ ਤੇ ਕਹਿਣਾ ਸੀ ਕਿ ਅਸੀਂ ਕਿਸੇ ਤਰੀਕੇ ਦਾ ਕੋਈ ਦਖਲ ਅੰਦਾਜ਼ੀ ਨਹੀਂ ਕਰਾਂਗੇ, ਇੰਟਰਫੇਰੈਂਸ ਨਹੀਂ ਕਰਾਂਗੇ। ਪਰ ਹੁਣ ਜਦੋਂ ਅਮਰੀਕਾ ਦਾ ਕਹਿਣਾ ਹੈ ਜਲਦ ਤੋਂ ਜਲਦ ਤਣਾਅ ਘੱਟ ਕਰਨਾ ਚਾਹੀਦਾ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਅਜਿਹਾ ਹੋ ਰਿਹਾ ਹੈ ਜਦੋਂ ਭਾਰਤ ਪਾਕਿਸਤਾਨ ਆਮੋ ਸਾਹਮਣੇ ਨਜ਼ਰ ਆਏ, ਕਈ ਵਾਰ ਜੰਗਾਂ ਵੀ ਹੋਈਆਂ ਨੇ ਤੇ ਇਸ ਨੂੰ ਲੈ ਕੇ ਹੁਣ ਬਿਆਨ ਸਾਹਮਣੇ ਆ ਰਹੇ ਨੇ। ਉਥੇ ਹੀ Punjab ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਫਾਜ਼ਿਲਕਾ, ਫਿਰੋਜ਼ਪੁਰ, ਅੰਮ੍ਰਿਤਸਰ ਤੋਂ ਕੁਝ ਅਜਿਹੀਆਂ ਤਸਵੀਰਾਂ ਅੱਜ ਸਾਹਮਣੇ ਆਈਆਂ ਡਰੋਨ ਅਟੈਕਸ ਦੀਆਂ, ਜਿਸ ਨੂੰ ਲੈ ਕੇ ਲੋਕਾਂ ਵਿੱਚ ਡਰ ਦਾ ਮਾਹੌਲ ਵੀ ਪਾਇਆ ਗਿਆ। ਪਰ ਜਿਸ ਤਰ੍ਹਾਂ ਦੇ ਨਾਲ ਭਾਰਤੀ ਫੌਜ ਵੱਲੋਂ ਕਾਰਵਾਈ ਕੀਤੀ ਗਈ, ਇੰਡੀਅਨ ਆਰਮੀ, ਇੰਡੀਅਨ ਨੇਵੀ ਤੇ ਇੰਡੀਅਨ ਏਅਰ ਫੋਰਸ ਇਸ ਸਮੇਂ ਜਿਵੇਂ ਮੁਸਤੈਦ ਹੈ, ਕਾਰਵਾਈਆਂ ਕੀਤੀਆਂ ਗਈਆਂ, ਤਮਾਮ ਡਰੋਨ ਹਮਲਿਆਂ ਨੂੰ ਨਾਕਾਮ ਕਰ ਦਿੱਤਾ ਗਿਆ। ਉਸ ਤੋਂ ਬਾਅਦ ਲੋਕਾਂ ਵਿੱਚ ਰਾਹਤ ਵੀ ਮਹਿਸੂਸ ਕੀਤੀ ਜਾ ਰਹੀ ਹੈ। ਤੇ ਕੁਝ ਤਸਵੀਰਾਂ ਫਾਜ਼ਿਲਕਾ ਤੋਂ ਸਾਹਮਣੇ ਆਈਆਂ ਨੇ। ਇਹ ਜੋ ਤਸਵੀਰ ਤੁਸੀਂ ਵੇਖ ਰਹੇ ਹੋ ਸਾਡੇ ਦਰਸ਼ਕ ਨੇ ਹੀ ਸਾਨੂੰ ਭੇਜੀ ਹੈ ਤੇ ਨਾਲ ਹੀ ਹਾਲ ਦੱਸਿਆ ਫਾਜ਼ਿਲਕਾ ਦਾ ਜਦੋਂ ਡਰੋਨ ਘੁੰਮਦੇ ਹੋਏ ਨਜ਼ਰ ਆਏ। ਇਸੇ ਤਰੀਕੇ ਅੰਮ੍ਰਿਤਸਰ ਦੇ ਵਿੱਚ ਵੀ ਡਰੋਨ ਘੁੰਮਦੇ ਹੋਏ ਨਜ਼ਰ ਆਏ। ਫਿਰੋਜ਼ਪੁਰ ਦੇ ਵਿੱਚ ਤਾਂ ਵੱਡਾ ਅਟੈਕ ਹੋਇਆ ਜਿਸ ਤੋਂ ਬਾਅਦ ਤਿੰਨ ਲੋਕ ਜ਼ਖਮੀ ਹੋ ਗਏ। ਜੈਸਲਮੇਰ ਦੇ ਵਿੱਚ ਵੀ ਦੋ ਹਮਲੇ ਹੋਏ। ਇਹ ਤਮਾਮ ਹਮਲਿਆਂ ਨੂੰ ਨਾਕਾਮ ਕਰ ਦਿੱਤਾ ਗਿਆ ਤੇ ਮੀਟਿੰਗਾਂ ਦਾ ਸਿਲਸਿਲਾ ਜਾਰੀ ਹੈ। ਤੇ ਜੋ ਅੱਜ ਮੀਟਿੰਗ ਚੱਲ ਰਹੀ ਸੀ, ਪੀਐਮ ਮੋਦੀ ਨੇ ਪਹਿਲਾਂ ਮੁਲਾਕਾਤ ਕੀਤੀ ਜਿਹੜੇ ਤਿੰਨੇ ਫੋਰਸਿਸ ਹੈ, Indian Army, Indian Navy, Indian Air Force ਦੇ ਮੁਖੀਆਂ ਦੇ ਨਾਲ। ਉਸ ਤੋਂ ਬਾਅਦ ਡਿਫੈਂਸ ਮਿਨਿਸਟਰ ਤੇ ਐਨਐਸਏ ਅਜੀਤ ਡੋਵਾਲ ਦੇ ਨਾਲ ਵੀ ਮੀਟਿੰਗ ਕੀਤੀ ਤੇ ਅਗਲੀ ਰਣਨੀਤੀ ਇਸ ਦੇ ਵਿੱਚ ਤੈਅ ਕੀਤੀ ਗਈ ਹੈ, ਕਿਵੇਂ ਹੁਣ ਜੇਕਰ ਪਾਕਿਸਤਾਨ ਅਟੈਕ ਕਰਦਾ ਭਾਰਤ ਕਿਵੇਂ ਜਵਾਬ ਦੇਵੇਗਾ ਉਸ ਦਾ। ਸਰਹੱਦੀ ਜਿਹੜੇ ਇਲਾਕੇ ਹੈ ਉੱਥੇ ਜੋ ਲੋਕ ਰਹਿੰਦੇ ਨੇ ਉਹਨਾਂ ਦੀ ਸੁਰੱਖਿਆ ਯਕੀਨੀ ਬਣਾਉਣਾ ਇਸ ਸਮੇਂ ਤੇ ਬਹੁਤ ਜ਼ਰੂਰੀ ਹੋ ਜਾਂਦਾ ਹੈ, ਕਿਉਂਕਿ ਜਦੋਂ ਵੀ ਕਿਸੇ ਤਰੀਕੇ ਦੀ ਵੀ ਜੰਗ ਹੁੰਦੀ ਹੈ ਅਕਸਰ ਨਿਸ਼ਾਨੇ ਤੇ ਉਹ ਬੇਗੁਨਾਹ ਆ ਜਾਂਦੇ ਨੇ ਜੋ ਸਰਹੱਦ ਤੇ ਰਹਿੰਦੇ ਨੇ ਤੇ ਉਹਨਾਂ ਦੀ ਸੁਰੱਖਿਆ ਯਕੀਨੀ ਬਣਾਉਣੀ ਬਹੁਤ ਜ਼ਰੂਰੀ ਹੈ। ਖਾਸ ਤੌਰ ਤੇ Punjab ਦੇ ਐਂਗਲ ਨਾਲ ਅਸੀਂ ਜਦੋਂ ਗੱਲ ਕਰਦੇ ਹਾਂ ਤਾਂ ਕਈ ਜ਼ਿਲ੍ਹੇ ਸਰਹੱਦ ਤੇ ਲੱਗਦੇ ਆ ਤੇ ਇਸ ਸਮੇਂ ਕਈ ਜ਼ਿਲ੍ਹਿਆਂ ਦੇ ਲੋਕ ਜੋ ਆਖਰ ਵਿੱਚ ਪਿੰਡ ਪੈਂਦੇ ਨੇ, ਉੱਥੇ ਲੋਕ ਜਗ੍ਹਾ ਖਾਲੀ ਕਰ ਚੁੱਕੇ ਨੇ, ਆਪਣੇ ਘਰ ਛੱਡ ਕੇ ਜਾ ਚੁੱਕੇ ਨੇ। ਤਾਂ ਇਸ ਤੋਂ ਤੁਸੀਂ ਅੰਦਾਜ਼ਾ ਲਗਾ ਹੀ ਸਕਦੇ ਹੋ ਕਿ ਲੋਕ ਸੁਰੱਖਿਅਤ ਥਾਵਾਂ ਤੇ ਪਹੁੰਚਣਾ ਚਾਹੁੰਦੇ ਨੇ। ਹਾਲਾਂਕਿ ਪ੍ਰਸ਼ਾਸਨ ਵੱਲੋਂ ਵੀ ਇੰਤਜ਼ਾਮਾਤ ਕੀਤੇ ਜਾ ਰਹੇ ਨੇ ਇਸ ਨੂੰ ਲੈ ਕੇ ਤੇ ਪ੍ਰਸ਼ਾਸਨ ਵੱਲੋਂ ਲੋੜੀਂਦੇ ਕਦਮ ਵੀ ਚੁੱਕੇ ਜਾ ਰਹੇ ਨੇ, ਪਰ ਬਾਵਜੂਦ ਇਸ ਦੇ ਦੇਖਿਆ ਗਿਆ ਕਿ ਲੋਕ ਆਪ ਹੀ ਸੁਰੱਖਿਅਤ ਥਾਵਾਂ ਤੇ ਜਾਂਦੇ ਹੋਏ ਨਜ਼ਰ ਆਏ। ਹੋਰ ਵੀ ਜੋ ਅਪਡੇਟ ਸਾਹਮਣੇ ਆ ਰਹੇ ਨੇ, ਉਹ ਵੀ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਕੁਪਵਾੜਾ, ਬਾਰਾਮੂਲਾ, ਸ਼੍ਰੀਨਗਰ, ਪੁੰਛ, ਜੰਮੂ, ਗੁਰਦਾਸਪੁਰ, ਸਾਂਬਾ, ਰਾਜੌਰੀ, ਫਿਰੋਜ਼ਪੁਰ, ਫਾਜ਼ਿਲਕਾ, ਸ਼੍ਰੀ ਗੰਗਾਨਗਰ, ਪੋਖਰਨ, ਜੈਸਲਮੇਰ, ਬਾੜਮੇਰ, ਕੱਚ, ਅਵੰਤੀਪੁਰਾ, ਅਖਨੂਰ, ਉਧਮਪੁਰ, ਪਠਾਨਕੋਟ, ਅੰਮ੍ਰਿਤਸਰ, ਬਠਿੰਡਾ ਇਹ ਨਿਸ਼ਾਨੇ ਤੇ ਹੈ। ਤੇ ਉੱਥੇ ਹੀ ਜੇਕਰ ਗੱਲ ਕਰਦੇ ਹਾਂ, ਜੈਸਲਮੇਰ ਦੀ ਮਿਲਟਰੀ ਸਟੇਸ਼ਨ ਨੂੰ ਨਿਸ਼ਾਨਾ ਬਣਾਇਆ ਗਿਆ। ਅੰਮ੍ਰਿਤਸਰ ਵਿੱਚ ਆਰਮੀ ਕੰਟੋਨਮੈਂਟ ਨੂੰ ਤੇ ਬੀਐਸਐਫ ਦੀ ਕਈ ਚੌਂਕੀਆਂ ਨੂੰ ਨਿਸ਼ਾਨਾ ਇੱਥੇ ਬਣਾਇਆ ਗਿਆ। ਫਾਜ਼ਿਲਕਾ ਵਿੱਚ ਆਰਮੀ ਤੇ ਬੀਐਸਐਫ ਦੀ ਪੋਸਟ ਨੂੰ ਤੇ ਅਵੰਤੀਪੁਰਾ ਵਿੱਚ ਏਅਰ ਫੋਰਸ ਤੇ ਏਅਰ ਬੇਸ ਸਟੇਸ਼ਨ, ਯਾਨੀ ਕਿ ਜੋ ਵੀ ਹੈੱਡਕੁਆਰਟਰਸ ਨੇ, ਏਅਰ ਬੇਸ ਸਟੇਸ਼ਨਸ ਨੇ ਜਾਂ ਫਿਰ ਬੀਐਸਐਫ ਦੀਆਂ ਚੌਂਕੀਆਂ ਨੇ, ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਫਿਰੋਜ਼ਪੁਰ ਵਿੱਚ ਆਰਮੀ ਕੰਟੋਨਮੈਂਟ, ਕਈ ਆਰਮੀ ਦੀਆਂ ਕੰਪਨੀਆਂ, ਸਕੁਆਡਰਨ ਇੱਥੇ ਤੈਨਾਤ ਸੀ ਤੇ ਉੱਥੇ ਪਠਾਨਕੋਟ ਵਿੱਚ ਫਾਈਟਰ ਪਲੇਨ ਸਕੁਆਡਰਨ ਤੇ ਉੱਥੇ ਹੀ attack helicopter squadron, transportable radar ਤੇ ਟ੍ਰੋਪੋ ਯੂਨਿਟਸ। ਤੇ ਅੱਜ ਵੀ ਕਈ ਤਸਵੀਰਾਂ ਸਾਹਮਣੇ ਆਈਆਂ ਜੋ ਡਰੋਨ ਅਟੈਕਸ ਕੀਤੇ ਗਏ, ਡਰੋਨ ਅਸਮਾਨ ਵਿੱਚ ਨਜ਼ਰ ਆਏ। ਤੇ ਉੱਥੇ ਹੀ ਕੁਝ ਅਪਡੇਟਸ ਜੋ ਸਾਹਮਣੇ ਆ ਰਹੇ, ਕੇਂਦਰ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਸੈਨਾ ਪ੍ਰਮੁੱਖ ਜੇਕਰ ਚਾਹੁੰਦੇ ਨੇ, ਟੈਰੀਟੋਰੀਅਲ ਆਰਮੀ ਦੇ ਅਫਸਰ ਜਵਾਨਾਂ ਨੂੰ ਬੁਲਾ ਸਕਦੇ ਨੇ। ਟੀਏ ਹੁੰਦੇ ਆ ਅਰਧ ਸੈਨਿਕ ਬਲ, ਜੋ ਲੋੜ ਪੈਣ ਤੇ ਲੋਕਾਂ ਦੀ ਮਦਦ ਕਰਦੇ ਨੇ। ਇਸ ਤੋਂ ਇਲਾਵਾ ਗ੍ਰਹਿ ਮੰਤਰਾਲੇ ਨੇ ਸੂਬਿਆਂ ਤੇ ਕੇਂਦਰ ਸ਼ਾਸਿਤ ਜਿਹੜੇ ਪ੍ਰਦੇਸ਼ ਹੈ, ਉਹਨਾਂ ਲਈ ਐਮਰਜੈਂਸੀ ਪਾਵਰ ਦੀ ਵਰਤੋਂ ਕਰਨ ਦੇ ਹੁਕਮ ਦਿੱਤੇ ਨੇ। ਗ੍ਰਹਿ ਮੰਤਰੀ ਨੇ ਬੀਐਸਐਫ, ਸੀਆਈਐਸਐਫ ਦੇ ਅਫਸਰਾਂ ਦੇ ਨਾਲ ਮੀਟਿੰਗ ਵੀ ਕੀਤੀ ਹੈ। ਐਲਓਸੀ ਤੇ ਪਾਕਿਸਤਾਨੀ ਫੌਜ ਤਿੰਨ ਦਿਨ ਤੋਂ ਲਗਾਤਾਰ ਫਾਇਰਿੰਗ ਕਰ ਰਹੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਮੁਲਾਕਾਤ ਵੀ ਕੀਤੀ ਤਿੰਨੇ ਜਿਹੜੇ ਫੋਰਸਿਸ ਹੈ ਉਹਨਾਂ ਦੇ ਮੁਖੀਆਂ ਦੇ ਨਾਲ ਤੇ ਉੱਥੇ ਹੀ ਕਈ ਬਿਆਨ ਵੀ ਸਾਹਮਣੇ ਆ ਰਹੇ ਨੇ। ਹੁਣ ਵਾਈਟ ਹਾਊਸ ਦਾ ਜਿਵੇਂ ਕਹਿਣਾ ਹੈ ਕਿ ਟਰੰਪ ਚਾਹੁੰਦੇ ਨੇ ਕਿ ਤਣਾਅ ਜਲਦ ਖਤਮ ਹੋਵੇ, ਤਾਂ ਰਾਸ਼ਟਰਪਤੀ ਦੇ ਇਨ ਜਿਹੜੇ ਰਿਸ਼ਤੇ ਨੇ ਉਹ ਦੋਹਾਂ ਦੇਸ਼ਾਂ ਵਿੱਚ ਸਹੀ ਹੋਣੇ ਚਾਹੀਦੇ, ਇਹ ਟਰੰਪ ਦਾ ਕਹਿਣਾ, ਜਲਦ ਤਣਾਅ ਖਤਮ ਹੋਵੇ। ਤੇ ਅੱਜ ਮੀਟਿੰਗ ਵੀ ਹੋਈ ਹੈ ਪੀਐਮ ਮੋਦੀ ਦੀ, ਅਜੀਤ ਡੋਵਾਲ ਦੇ ਨਾਲ ਮੀਟਿੰਗ ਹੋਈ ਤੇ ਸ਼੍ਰੀਨਗਰ ਏਅਰਪੋਰਟ ਤੇ ਧਮਾਕਾ ਹੋਇਆ, ਅਵੰਤੀਪੁਰਾ ਏਅਰ ਫੋਰਸ ਸਟੇਸ਼ਨ ਤੇ ਧਮਾਕਾ ਹੋਇਆ ਤੇ ਉੱਥੇ ਹੀ ਫਿਰੋਜ਼ਪੁਰ ਦੇ ਇੱਕ ਪਿੰਡ ਵਿੱਚ ਡਰੋਨ ਡਿੱਗਿਆ, ਜਿੱਥੇ ਕਈ ਲੋਕ ਝੁਲਸ ਗਏ ਤੇ ਉੱਥੇ ਪੂਰੀ ਕਸ਼ਮੀਰ ਘਾਟੀ ਵਿੱਚ ਬਲੈਕ ਆਊਟ ਕਰ ਦਿੱਤਾ ਗਿਆ ਇਸੇ ਕਾਰਨ, ਕਿਉਂਕਿ ਉੱਥੇ ਵੀ ਮਾਹੌਲ ਤਣਾਅਪੂਰਨ ਨਜ਼ਰ ਆ ਰਿਹਾ ਸੀ। ਲੋਕਾਂ ਵਿੱਚ ਡਰ ਵੀ ਦੇਖਿਆ ਗਿਆ, ਆਪਣੇ ਘਰਾਂ ਵੱਲ ਭੱਜਦੇ ਹੋਏ ਉਹ ਨਜ਼ਰ ਆਏ। ਤੇ ਅਵੰਤੀਪੁਰਾ ਏਅਰ ਫੋਰਸ ਸਟੇਸ਼ਨ ਦੇ ਉੱਪਰ ਵੀ ਡਰੋਨ ਦੇਖਿਆ। ਅੰਮ੍ਰਿਤਸਰ ਵਿੱਚ ਡਰੋਨ ਅਟੈਕ ਕੀਤਾ ਗਿਆ। ਐਲਓਸੀ ਦੇ ਨੇੜੇ ਰਹਿਣ ਵਾਲੇ ਲੋਕਾਂ ਨੂੰ ਬੰਕਰਾਂ ਵਿੱਚ ਸ਼ਿਫਟ ਕਰ ਦਿੱਤਾ ਗਿਆ। ਗੁਜਰਾਤ ਵਿੱਚ ਜਿਹੜੇ ਬਿਲਕੁਲ ਬਾਰਡਰ ਤੇ ਚੌਵੀ ਪਿੰਡ ਪੈਂਦੇ ਨੇ, ਉੱਥੇ ਬਲੈਕਆਊਟ ਕਰ ਦਿੱਤਾ ਗਿਆ ਤੇ ਉੱਥੇ ਅਖਨੂਰ ਵਿੱਚ ਪਾਕਿਸਤਾਨੀ ਡਰੋਨ ਨੂੰ ਮਾਰ ਡੇਗਿਆ ਗਿਆ। ਯਾਨੀ ਕਿ ਪੂਰੀ ਜੋ ਕਾਰਵਾਈ ਇੱਥੇ ਕੀਤੀ ਗਈ ਹੈ, ਭਾਰਤੀ ਫੌਜ ਵੱਲੋਂ ਵੀ ਕੀਤੀ ਗਈ। ਤੇ ਉੱਥੇ ਹੀ ਪੋਖਰਨ ਵਿੱਚ ਬੱਤੀ ਮਿੰਟਾਂ ਵਿੱਚ ਦੋ ਵਾਰ ਡਰੋਨ ਹਮਲੇ ਹੋਏ ਨੇ। ਤੇ ਇਸ ਤੋਂ ਇਲਾਵਾ ਇਹ ਦੇਖਿਆ ਗਿਆ ਕਿ ਪ੍ਰਸ਼ਾਸਨਿਕ ਫੇਰ ਬਦਲ ਵੀ ਹੋਇਆ ਹੈ ਤੇ ਪ੍ਰਸ਼ਾਸਨਿਕ ਫੇਰ ਬਦਲ ਪੰਜਾਬ ਦੇ ਵਿੱਚ ਖਾਸ ਤੌਰ ਤੇ ਇਸ ਸਮੇਂ ਜੋ ਹਾਲਾਤ ਬਣ ਰਹੇ ਨੇ, ਉਹਨਾਂ ਨੂੰ ਦੇਖਦੇ ਹੋਏ ਕੀਤਾ ਗਿਆ। ਇਸ ਪ੍ਰਸ਼ਾਸਨਿਕ ਫੇਰਬਦਲ ਵਿੱਚ ਕਈ ਜਿਹੜੇ ਡੀਸੀਜ਼ ਨੇ, ਉਹਨਾਂ ਦੇ ਤਬਾਦਲੇ ਕੀਤੇ ਗਏ। ਖਾਸ ਤੌਰ ਤੇ ਜੋ ਇਸ ਸਮੇਂ ਤਣਾਅ ਚੱਲ ਰਿਹਾ, ਉਸ ਸਥਿਤੀ ਨੂੰ ਦੇਖਦੇ ਹੋਏ ਇਹ ਕਦਮ ਚੁੱਕਿਆ ਗਿਆ ਹੈ। ਤੇ ਉੱਥੇ ਹੀ ਇਸ ਸਮੇਂ ਜੇਕਰ ਪੂਰੇ ਦੇਸ਼ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਤਾਂ ਪੋਖਰਨ ਵਿੱਚ ਬੱਤੀ ਮਿੰਟਾਂ ਵਿੱਚ ਦੋ ਵਾਰ ਡਰੋਨ ਰਾਹੀਂ ਭਿਆਨਕ ਅਟੈਕ ਕੀਤਾ ਗਿਆ ਤੇ ਗਿਆਰਾਂ ਪੈਸੇਂਜਰਸ ਪਲੇਨ ਏਅਰ ਸਪੇਸ ਵਿੱਚ ਨਜ਼ਰ ਆਏ। ਤਾਂ ਭਾਰਤ ਨੇ ਜਵਾਬੀ ਹਮਲਾ ਇਥੇ ਜ਼ਰੂਰ ਕੀਤਾ ਜਦੋਂ ਪਾਕਿਸਤਾਨ ਵੱਲੋਂ ਅਟੈਕ ਕੀਤਾ ਗਿਆ। ਤੇ ਅੱਜ ਮੀਟਿੰਗਾਂ ਦਾ ਸਿਲਸਿਲਾ ਵੀ ਜਾਰੀ ਰਿਹਾ। ਫਿਰੋਜ਼ਪੁਰ ਵਿੱਚ ਮਿਸਾਈਲ ਤਾਂ ਸਾਂਬਾ ਵਿੱਚ ਡਰੋਨ ਹਮਲਾ ਦੇਖਿਆ ਗਿਆ ਤੇ ਉੱਥੇ ਹੀ ਬਲੈਕਆਊਟ ਜ਼ਿਆਦਾਤਰ ਜਿਹੜੇ ਜ਼ਿਲ੍ਹੇ ਪੈਂਦੇ ਨੇ ਸਰਹੱਦ ਤੇ, ਖਾਸ ਤੌਰ ਤੇ ਗੁਰਦਾਸਪੁਰ, ਅੰਮ੍ਰਿਤਸਰ, ਫਾਜ਼ਿਲਕਾ, ਫਿਰੋਜ਼ਪੁਰ ਵਿੱਚ ਕਰ ਦਿੱਤਾ ਗਿਆ। ਤੇ ਉੱਥੇ ਹੀ ਜੋ ਆਰਮੀ ਨਾਲ ਰਿਲੇਟਡ ਏਰੀਆਜ਼ ਨੇ, ਕੈਂਟ ਇਲਾਕੇ ਨੇ ਜੋ ਪੰਜਾਬ ਦੇ, ਉਥੇ ਨਿਗਰਾਨੀ ਕੀਤੀ ਜਾ ਰਹੀ ਹੈ, ਕਿਉਂਕਿ ਉਹ ਇਸ ਸਮੇਂ ਹਿੱਟ ਪੁਆਇੰਟ ਨੇ, ਤਾਂ ਉਹਨਾਂ ਦੀ ਨਿਗਰਾਨੀ ਵੀ ਕੀਤੀ ਜਾ ਰਹੀ ਹੈ। ਜੋ ਲੋਕ ਉੱਥੇ ਨੇੜੇ ਰਹਿੰਦੇ ਨੇ, ਉੱਥੇ ਉਹਨਾਂ ਨੂੰ ਖਾਸ ਤੌਰ ਤੇ ਟ੍ਰੇਨਿੰਗ ਵੀ ਬਕਾਇਦਾ ਇਸ ਨੂੰ ਲੈ ਕੇ ਦਿੱਤੀ ਗਈ ਹੈ।